ਵੇਖੋ, ਡੱਲੇਵਾਲ ਸਾਹਿਬ ਨੇ ਇੱਕ ਨਾ ਬਹੁਤ ਸਭ ਤੋਂ ਵੱਡੀ ਪ੍ਰਾਪਤੀ ਕੀਤੀ, ਵਿਸ਼ਵਾਸ ਜਿੱਤਿਆ ਲੋਕਾਂ ਦਾ। ਜਦੋਂ ਵਿਸ਼ਵਾਸ ਜਿੱਤ ਲਏ ਕੋਈ ਲੀਡਰ, ਫਿਰ ਸੰਗਤ ਤੇ ਕੋਈ ਘਾਟ ਵਾਲੀ ਅਸੀਂ ਸੋਚ ਵੀ ਨਹੀਂ ਸਕਦੇ, ਸੰਗਤ ਉਦੋਂ ਵੀ ਵੱਧ ਆਵੇਗੀ।
ਪ੍ਰਬੰਧ ਛੋਟੇ ਪੈ ਜਾਣਗੇ। ਪਿਛਲੀ ਵਾਰ ਕੋਈ ਗਿਣਤੀ ਮਿਣਤੀ ਵਿੱਚ ਨਹੀਂ ਸੀ ਆਏ ਲੋਕ, ਬਹੁਤ ਵੱਡਾ ਹਜੂਮ ਸੀਗਾ, ਪਾਤੜਾਂ ਤੱਕ ਜਿਹੜਾ ਜਾਮ ਲੱਗ ਗਿਆ ਸੀਗਾ। ਬਹਿਰੂ ਸਾਹਿਬ, ਇੱਕ ਮਿੰਟ ਲਈ ਗੱਲ ਸੁਣ ਲਓ।
ਛੋਟੇ ਪੈ ਜਾਣਗੇ ਤੇ ਫਿਰ ਸੰਗਤ ਨੂੰ, ਸਰਕਾਰ ਨੂੰ ਵੀ ਪਤਾ ਲੱਗੇਗਾ ਨਾ, ਵੇਖੋ ਐਡਾ ਵੱਡਾ ਪ੍ਰਬੰਧ ਹੈ ਵੀ ਚੰਗਾ ਤਗੜਾ ਹੈ, ਪਰ ਫਿਰ ਵੀ ਛੋਟੇ ਪੈ ਗਏ।
Khanuri Border ਤੋਂ ਇੱਕ ਵਾਰ ਫਿਰ ਜੁੜੇ ਹਾਂ ਤੁਹਾਡੇ ਨਾਲ। ਤਾਂ ਕਿਸਾਨਾਂ ਵੱਲੋਂ 12 ਫਰਵਰੀ ਨੂੰ ਹੋਣ ਵਾਲੀ ਕਿਸਾਨ ਪੰਚਾਇਤ ਨੂੰ ਲੈ ਕੇ ਤਿਆਰੀਆਂ ਆਰੰਭ ਕਰ ਦਿੱਤੀਆਂ ਗਈਆਂ ਨੇ। ਕਿਸਾਨਾਂ ਵੱਲੋਂ ਦਿੱਲੀ ਸੰਗਰੂਰ ਕੌਮੀ ਮਾਰਗ ਦੇ ਉੱਤੇ ਜਿਹੜੀਆਂ ਲੱਗੀਆਂ ਹੋਈਆਂ ਟਰਾਲੀਆਂ ਸੀਗੀਆਂ, ਜਿਹੜੀਆਂ ਉਹਨਾਂ ਦੀਆਂ ਆਪਣੀਆਂ ਟਰਾਲੀਆਂ ਸੀ ਜਿਨ੍ਹਾਂ ਦੇ ਵਿੱਚ ਉਹ ਰਾਤਾਂ ਕੱਟਦੇ ਸਨ, ਉਹਨਾਂ ਨੂੰ ਹਟਾਇਆ ਜਾ ਰਿਹਾ ਤੇ ਪੰਚਾਇਤ ਦੇ ਲਈ ਜਗ੍ਹਾ ਜਿਹੜੀ ਹੈ ਉਹ ਪੱਧਰੀ ਕੀਤੀ ਜਾ ਰਹੀ ਹੈ। ਤਮਾਮ ਤਸਵੀਰਾਂ ਤੁਹਾਡੇ ਸਾਹਮਣੇ ਨੇ, ਕਿਸ ਤਰ੍ਹਾਂ ਦੇ ਨਾਲ ਕਿਸਾਨ ਜਿਹੜੇ ਨੇ ਉਹ ਇਸ ਜਗ੍ਹਾ ਨੂੰ ਸਾਫ਼ ਕਰਨ ਉੱਤੇ ਲੱਗੇ ਹੋਏ ਨੇ, ਕਿਉਂਕਿ 12 ਫਰਵਰੀ ਨੂੰ ਕਿਸਾਨਾਂ ਦਾ ਇੱਕ ਵੱਡਾ ਇਕੱਠ ਜਿਹੜਾ ਹੈ ਇਸ ਜਗ੍ਹਾ ਦੇ ਉੱਪਰ ਹੋਵੇਗਾ। ਤਾਂ ਕੁਝ ਕਿਸਾਨ ਵੀ ਨੇ, ਉਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਹਾਂ। ਸਿੰਘ ਸਾਹਿਬ, ਇਹ ਤਿਆਰੀ ਜਿਹੜੀ ਹੈ, ਇਹ ਜਿਹੜੀ 12 ਫਰਵਰੀ ਨੂੰ ਕਿਸਾਨ ਪੰਚਾਇਤ ਹੋਣ ਜਾ ਰਹੀ ਹੈ, ਉਸ ਨੂੰ ਲੈ ਕੇ ਹੈ?
ਹਾਂਜੀ, ਉਹਨੂੰ ਲੈ ਕੇ ਹੈ, ਕਿਉਂ ਵੱਡੇ ਵੱਡੇ ਪੱਧਰ ਤੇ ਇਕੱਠ ਹੋਊਗਾ, ਜਗ੍ਹਾ ਇਸ ਹਿਸਾਬ ਨਾਲ ਸਮਾਰਨ ਲੱਗੇ ਹੋਏ ਆ ਵੀ ਜਗ੍ਹਾ ਬੈਠਣ ਦੀ ਕਿਸੇ ਨੂੰ ਦਿੱਕਤ ਨਾ ਆਵੇ, ਇਸ ਕਰਕੇ।
ਤਾਂ ਕਿੰਨੀ ਕੁ ਜਿਹੜੀ ਹੈ ਪਹੁੰਚਣ ਦੀ ਆਸ ਹੈ, ਕਿੰਨੇ ਕਿਸਾਨਾਂ ਦੇ ਪਹੁੰਚਣ ਦੀ ਆਸ ਹੈ? ਕਿਉਂਕਿ ਪਿਛਲੀ ਵਾਰੀ ਜਦੋਂ ਕਿਸਾਨ ਪੰਚਾਇਤ ਹੁੰਦੀ ਹੈ ਤਾਂ ਇਕੱਠ ਜਿਹੜਾ ਸੀਗਾ ਉਹ ਕਿਸੇ ਗਿਣਤੀ ਮਿਣਤੀ ਵਿੱਚ ਨਹੀਂ ਸੀ ਆ ਰਿਹਾ। ਤਾਂ ਇਹ ਜਗ੍ਹਾ ਜਿਹੜੀ ਤੁਸੀਂ ਫਿਕਸ ਕੀਤੀ ਹੈ, ਤਾਂ ਇੱਥੇ ਲੱਗਦਾ ਕਿ ਤੁਹਾਨੂੰ ਕਿਸਾਨ ਇੰਨੇ ਔਰੇ ਦੇ ਵਿੱਚ ਆ ਜਾਣਗੇ ਕਿਸਾਨ ਇੱਥੇ?
ਨਹੀਂ, ਇਸ ਦੇ ਵਿੱਚ ਤਾਂ ਨਹੀਂ ਆਉਂਦੇ, ਉਹ ਤਾਂ ਸਾਨੂੰ ਪਤਾ ਵੀ ਇਕੱਠ ਬਹੁਤ ਜ਼ਿਆਦਾ ਹੋ ਜਾਣਾ ਹੈ, ਸਾਡੇ ਵੱਸ ਤੋਂ ਬਾਹਰ ਹੈ ਗੱਲ। ਤੇ ਕੁਛ ਅਸੀਂ ਮਗਰਲੇ ਪਾਸੇ ਭੈਣਾਂ ਨੂੰ ਵੱਖਰਾ ਜਗ੍ਹਾ ਬਣਾਵਾਂਗੇ, ਹੋਰ ਕਈ ਜਗ੍ਹਾ ਤੇ ਰੋਕਾਂਗੇ, ਉਹ ਜਗ੍ਹਾ ਤੇ ਰੋਕ ਕੇ ਨਾ ਮਤਲਬ ਉਹਨਾਂ ਨੂੰ ਉੱਥੇ ਜਗ੍ਹਾ 'ਚ ਬਿਠਾਵਾਂਗੇ ਵੀ ਇੱਥੇ ਤਾਂ ਨਹੀਂ ਇੰਨੇ ਬੰਦੇ ਬੈਠ ਸਕਦੇ ਜਿਹੜੇ ਹਿਸਾਬ ਨਾਲ ਇਕੱਠ ਹੋਣਾ। ਇਕੱਲੇ ਇਕੱਲੇ ਪਿੰਡ 'ਚੋਂ ਬੱਸ ਆਉਣੀ ਹੈ, ਹੁਣ 60-70 ਬੰਦੇ ਇੱਕ ਪਿੰਡ ਦੇ ਵਿੱਚੋਂ ਆਉਂਦੇ ਨੇ, ਬਹੁਤ ਪਿੰਡਾਂ ਦੇ ਵਿੱਚੋਂ ਸੰਗਤ ਨੇ ਪਹੁੰਚਣਾ, ਉਹ ਹਿਸਾਬ ਨਾਲ ਤਾਂ ਨਹੀਂ ਥਾਂ ਕੁਛ ਵੀ ਨਹੀਂ ਹੈ ਉਹਨਾਂ। ਉਹ ਇਹ ਤਾਂ ਇੱਕ ਐਂ ਤੀ ਵੀ ਸਾਡੀ ਉਰੇ ਸਟੇਜ ਜਿਹੜੀ ਜੰਮੀ ਹੋਈ ਹੈ, ਇਸ ਕਰਕੇ ਇਹਨੂੰ ਪੱਟਣ ਦੇ ਮਾਰਿਆਂ ਨੇ ਅਸੀਂ ਸੋਚ ਲਿਆ ਵੀ ਬੰਦਿਆਂ ਨੂੰ ਮਗਰ ਕੰਟਰੋਲ ਕਰ ਲਾਂਗੇ ਜਗ੍ਹਾ ਤੇ ਜਿੱਥੇ ਵਿਹਲੀ ਹੋਊ ਇੱਥੇ।
ਤਾਂ ਵੱਡੇ ਵੱਡੇ ਕਿਸਾਨ ਆਗੂ ਜਿਹੜੇ ਨੇ, ਸਤਨਾਮ ਸਿੰਘ ਬਹਿਰੂ ਵੀ ਖਨੌਰੀ ਮੋਰਚੇ ਉੱਪਰ ਪਹੁੰਚੇ ਨੇ, ਉਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਹਾਂ। ਬਹਿਰੂ ਸਾਹਿਬ, ਕਿਸਾਨ ਪੰਚਾਇਤ ਨੂੰ ਲੈ ਕੇ 12 ਫਰਵਰੀ ਨੂੰ ਜਿਹੜੀਆਂ ਨੇ ਉਹ ਤਿਆਰੀਆਂ ਸ਼ੁਰੂ ਕਰ ਦਿੱਤੀਆਂ ਗਈਆਂ ਨੇ, ਕਿੰਨੇ ਕਿਸਾਨਾਂ ਦਾ ਪਹੁੰਚਣ ਦਾ ਅੰਦਾਜ਼ਾ ਕਿ?
ਮੈਨੂੰ ਤਾਂ ਅੰਦਾਜ਼ਾ, ਵੇਖੋ, ਡੱਲੇਵਾਲ ਸਾਹਿਬ ਨੇ ਇੱਕ ਨਾ ਬਹੁਤ ਸਭ ਤੋਂ ਵੱਡੀ ਪ੍ਰਾਪਤੀ ਕੀਤੀ, ਵਿਸ਼ਵਾਸ ਜਿੱਤਿਆ ਲੋਕਾਂ ਦਾ। ਜਦੋਂ ਵਿਸ਼ਵਾਸ ਜਿੱਤ ਲਏ ਕੋਈ ਲੀਡਰ, ਫਿਰ ਸੰਗਤ ਤੇ ਕੋਈ ਘਾਟ ਵਾਲੀ ਅਸੀਂ ਸੋਚ ਵੀ ਨਹੀਂ ਸਕਦੇ, ਸੰਗਤ ਉਦੋਂ ਵੀ ਵੱਧ ਆਵੇਗੀ।
ਬਹੁਤ ਤਗੜਾ, ਸਰਕਾਰ ਨੂੰ ਸੋਚਣਾ ਚਾਹੀਦਾ ਹੈ।
ਤਾਂ ਫਿਰ ਇਹ ਜਗ੍ਹਾ ਜਿਹੜੀ ਹੈ, ਸਤਨਾਮ ਸਿੰਘ ਬਹਿਰੂ ਜੀ, ਇਹ ਜਗ੍ਹਾ ਦੇ ਵਿੱਚ ਜਿੰਨੇ ਕਿਸਾਨ ਤੁਹਾਡੇ ਕੋਲ ਪਿਛਲੀ ਕਿਸਾਨ ਪੰਚਾਇਤ ਦੇ ਵਿੱਚ ਪਹੁੰਚੇ ਸੀਗੇ, ਤੁਹਾਨੂੰ ਲੱਗਦਾ ਕਿ ਉਸ ਮੁਤਾਬਕ ਆਉਣਗੇ, ਜਗ੍ਹਾ ਛੋਟੀ ਪੈ ਜਾਊਗੀ ਜਿੱਥੇ ਤੁਸੀਂ ਰੈਲੀ?
ਨਹੀਂ, ਇਹਨਾਂ ਨੇ ਆਪਣੇ ਆਪ ਹੀ ਥਾਂ ਬਣਾ ਲੈਣੀ, ਉਹ ਕੋਈ ਮਹਿਮਾਨ ਨਵਾਜੀ ਵਾਸਤੇ ਥੋੜ੍ਹਾ ਆ ਰਹੇ ਨੇ, ਉਹ ਆਪਦੇ ਕਾਜ ਵਾਸਤੇ ਆਪ ਆ ਰਹੇ ਨੇ। ਉਹਨਾਂ ਨੂੰ ਸਾਨੂੰ ਕੋਈ ਚਿੰਤਾ ਨਹੀਂ, ਨਾ ਉਹਨਾਂ ਦਾ ਕੋਈ ਲਾਂਭੇ ਦਾ ਸਾਨੂੰ ਫਿਕਰ ਹੈ। ਉਹ ਆਪਣਾ ਕਾਜ ਆਪ ਹੀ ਸਵਾਰਨਗੇ, ਆਪਦੇ ਰਾਸ਼ਨ ਲੰਗਰ ਆਉਣਗੇ, ਆਪਦੇ ਪਾਣੀ ਧਾਣੀ ਦੇ ਨਾਲ ਪ੍ਰਬੰਧ ਆਉਣਗੇ। ਜਿੱਥੇ ਕਿਸੇ ਨੂੰ ਥਾਂ ਮਿਲ ਗਿਆ ਉੱਥੇ ਠੀਕ ਹੈ। ਆ ਜਿਹੜੇ ਲੱਗੇ ਹੋਣਗੇ ਪ੍ਰਬੰਧ ਸਾਡੇ ਅਲੌਸਮੈਂਟ 2-3 ਕਿਲੋਮੀਟਰ ਉੱਧਰ, 2-4 ਕਿਲੋਮੀਟਰ ਇੱਧਰ ਜਾਏਗੀ, ਤੇ ਜੋ ਖੇਤਾਂ 'ਚ ਖਲੋ ਕੇ ਸੁਣ ਲੈਣਗੇ ਲੋਕ, ਐਡੀ ਨਹੀਂ ਕੋਈ ਗੱਲ ਹੈ।
ਤਾਂ ਪ੍ਰਬੰਧ ਛੋਟੇ ਪੈ ਜਾਣਗੇ। ਪਿਛਲੀ ਵਾਰ ਕੋਈ ਗਿਣਤੀ ਮਿਣਤੀ ਵਿੱਚ ਨਹੀਂ ਸੀ ਆਏ ਲੋਕ, ਬਹੁਤ ਵੱਡਾ ਹਜੂਮ ਸੀਗਾ, ਪਾਤੜਾਂ ਤੱਕ ਜਿਹੜਾ ਜਾਮ ਲੱਗ ਗਿਆ ਸੀਗਾ। ਬਹਿਰੂ ਸਾਹਿਬ, ਇੱਕ ਮਿੰਟ ਲਈ ਗੱਲ ਸੁਣ ਲਓ।
ਜੇ ਪ੍ਰਬੰਧ ਛੋਟੇ ਪੈ ਜਾਣਗੇ ਤੇ ਫਿਰ ਸੰਗਤ ਨੂੰ, ਸਰਕਾਰ ਨੂੰ ਵੀ ਪਤਾ ਲੱਗੇਗਾ ਨਾ, ਵੇਖੋ ਐਡਾ ਵੱਡਾ ਪ੍ਰਬੰਧ ਹੈ ਵੀ ਚੰਗਾ ਤਗੜਾ ਹੈ, ਪਰ ਫਿਰ ਵੀ ਛੋਟੇ ਪੈ ਗਏ। ਇਹ ਵੀ ਬਹੁਤ ਵੱਡੀ ਗੱਲ ਇੱਕ ਜਾਂਦੀ ਹੈ।
ਬਹਿਰੂ ਸਾਹਿਬ, ਇੱਕ ਹੋਰ ਗੱਲ ਦੱਸੋ, ਇੱਕ ਬਿਆਨ ਆ ਗਿਆ ਜਿਹੜਾ ਪਿਛਲੇ ਦਿਨਾਂ ਹੀ ਕਈ ਟੈਲੀਵਿਜ਼ਨਾਂ ਵੱਲੋਂ ਵੀ ਚਲਾਇਆ ਗਿਆ ਕਿ ਜਿਹੜੀ 14 ਨੂੰ ਹੋਣ ਵਾਲੀ ਚੰਡੀਗੜ੍ਹ ਦੇ ਵਿੱਚ ਮੀਟਿੰਗ ਹੈ, ਉਹਦੇ ਵਿੱਚ ਕੇਂਦਰੀ ਖੇਤੀਬਾੜੀ ਮੰਤਰੀ ਸ਼ਾਮਲ ਨਹੀਂ ਹੋਣਗੇ। ਇਹਨੂੰ ਲੈ ਕੇ ਤੁਹਾਡਾ ਕੀ ਕਹਿਣਾ?
ਸਾਨੂੰ ਕੋਈ ਖੇਤੀਬਾੜੀ ਮੰਤਰੀ ਨਾਲ ਕੋਈ ਚਾਅ ਨਹੀਂ ਵੀ ਉਹਦੇ ਨਾਲ ਫੋਟੋ ਖਿਚਾਉਣ ਥੋੜ੍ਹਾ ਲੀਡਰਾਂ ਜਾਣਾ ਹੈ। ਭਾਰਤ ਸਰਕਾਰ ਵੱਲੋਂ ਰਿਟਰਨ ਸਾਨੂੰ ਸਾਡੇ ਲੀਡਰਾਂ ਨੂੰ ਮਿਲਿਆ ਸੱਦਾ, ਅਸੀਂ ਉਹ ਪ੍ਰਵਾਨ ਕਰ ਲਿਆ। ਅਸੀਂ ਅਸੂਲ ਪ੍ਰਸਤ ਲੋਕ ਆ, ਕੋਈ ਅਸੀਂ ਐਡੀ ਕੋਈ ਰਾਜਸੀ ਬੰਦੇ ਨਹੀਂ ਹੈਗੇ ਕੋਈ ਕਿਸੇ ਨੂੰ ਠਿੱਪੀ ਲਾਣੀ। ਇੰਨੇ ਲੰਮੇ ਅੰਦੋਲਨ ਅੱਗੇ ਝੁੱਕ ਕੇ ਸਰਕਾਰ ਨੇ ਸੱਦਾ ਦਿੱਤਾ, ਲਿਖਤੀ ਦਿੱਤਾ, ਟਾਈਮ ਦਿੱਤਾ, ਤੇ ਅਸੀਂ ਉਹਨੂੰ ਸਤਿਕਾਰ ਵਜੋਂ ਪ੍ਰਵਾਨ ਕਰ ਲਿਆ। ਤੇ ਅਸੀਂ ਵੇਖਦੇ ਹਾਂ ਕੌਣ ਆਵੇਗਾ। ਭਾਵੇਂ ਸਾਡਾ ਮੰਗਾਂ ਤੇ ਭਾਵੇਂ ਇੱਕ ਕਲਰਕ ਲਿਆ ਕੇ ਐਲਾਨ ਕਰਦੇ, ਸਾਡੇ ਨਾਲ ਬਹਿ ਕੇ ਗੱਲ ਕਰ ਲਏ, ਉੱਥੋਂ ਕੁਛ ਲੈ ਕੇ ਆਵੇਗਾ। ਤੇ ਸਾਡੇ ਜਿਹੜੇ ਯੋਧੇ ਨੇ ਬਹੁਤ ਵੱਡੀ ਸਮਝ ਰੱਖਦੇ ਨੇ। ਕਦੇ ਜ਼ਮਾਨਾ ਸੀ ਕਿਸਾਨਾਂ ਨੂੰ ਡੱਡੂ ਦੀ ਪਸੇਰੀ ਸੱਦਦੇ ਸੀ, ਇਹ ਸਮਝ ਨਹੀਂ ਰੱਖਦੇ ਟੇਬਲ 'ਤੇ। ਅਸੀਂ ਜਦੋਂ ਵੀ ਕਿਤੇ ਟੇਬਲ 'ਤੇ ਗਏ ਹਾਂ, ਕਿਉਂਕਿ ਮੇਰੀ ਲੰਮੀ ਉਮਰ ਹੈ, ਬੜੇ ਅੰਦੋਲਨ ਅਸੀਂ ਲੜੇ ਨੇ, ਅਸੀਂ ਜਿੱਤ ਕੇ ਆਏ ਹਾਂ, ਹਰਾ ਕੇ ਆਏ ਹਾਂ। ਹਰਾ ਕੇ ਮਤਲਬ ਸਾਡੇ ਵਿਚਾਰਾਂ ਦੇ ਅੱਗੇ ਤੋਂ ਉਹ ਝੁਕਦੇ ਨੇ। ਵਿਚਾਰਾਂ ਨੂੰ ਮਾਨਤਾ ਨਾ ਦੇਣੀ ਉਹ ਵੱਖਰੀ ਗੱਲ ਹੈ, ਉਹਨੂੰ ਅੱਗੇ ਕਿੰਨਾ ਸਾਡਾ ਸਬਰ ਦਾ ਪਿਆਲਾ ਉਹਨਾਂ ਨੂੰ ਵੇਖਣਾ ਹੈ, ਉਹ ਅਸੀਂ ਉਤਰਾਂਗੇ। ਬਹੁਤ ਵੱਡਾ ਸਾਡੇ ਵਿੱਚ ਸਮਝ ਵੀ ਹੈਗੀ ਏ, ਸਾਡੇ 'ਚ ਦਲੇਰੀ ਵੀ, ਹੌਸਲਾ ਵੀ, ਔਰ ਡੱਲੇਵਾਲ ਦਾ ਜਿਹੜਾ ਵਿਸ਼ਵਾਸ ਹੈ ਉਹ ਕਦਮ ਬਾਈ ਕਦਮ ਦੇਸ਼ ਦੇ ਕਿਸਾਨਾਂ ਵਿੱਚ ਵੱਧ ਰਿਹਾ, ਹਰਮਨ ਪਿਆਰਾ ਹੋ ਰਿਹਾ ਸਾਡਾ ਲੀਡਰ।
ਤਾਂ ਸਤਨਾਮ ਸਿੰਘ ਬਹਿਰੂ ਜੁੜੇ ਸੀ ਨਾਲ, ਤੇ ਨਾਲ ਦੀ ਨਾਲ ਹੀ ਅਸੀਂ ਤਸਵੀਰਾਂ ਤੁਹਾਨੂੰ ਇੱਕ ਵਾਰੀ ਫਿਰ ਦਿਖਾਉਂਦੇ ਹਾਂ ਕਿ ਕਿਸਾਨ ਪੰਚਾਇਤ ਨੂੰ ਲੈ ਕੇ ਇਹ ਜਿਹੜੀ ਜਗ੍ਹਾ ਹੈ ਜਿੱਥੇ ਇਸ ਵਾਰ ਕਿਸਾਨ ਪੰਚਾਇਤ ਹੋਣ ਜਾ ਰਹੀ ਹੈ, ਉਹ ਛੋਟੀ ਪੈ ਸਕਦੀ ਹੈ, ਕਿਉਂਕਿ ਇਹਦੇ ਬਿਲਕੁਲ ਸਾਹਮਣੇ ਮੈਂ ਕਹੂੰਗਾ ਇੱਕ ਤਸਵੀਰ ਦਿਖਾ ਦਿੱਤੀ ਜਾਵੇ। ਜਗਜੀਤ ਸਿੰਘ ਡੱਲੇਵਾਲ ਇਹ ਸ਼ੈੱਡ ਦੇ ਵਿੱਚ ਇਹਨਾਂ ਦੀ ਟਰਾਲੀ ਲੱਗੀ ਹੋਈ ਸੀ ਬੈਕ ਵਾਲੀ ਸਾਈਡ ਤੇ, ਹੁਣ ਉਹ ਮਾਹੀ ਹੋਟਲ ਵਿੱਚ ਮੌਜੂਦ ਨੇ, ਪਰ ਫਿਰ ਵੀ ਜਿਹੜੀ ਹੈ ਗਿਣਤੀ ਕਿਸਾਨਾਂ ਦੀ ਬਹੁਤ ਵੱਡੀ ਹੋ ਸਕਦੀ ਹੈ। ਕੁਝ ਹੋਰ ਵੀ ਕਿਸਾਨ ਜੁੜੇ ਨੇ। ਸਿੰਘ ਸਾਹਿਬ, ਇਹ ਸਫਾਈ ਜਿਹੜੀ ਹੈ ਕੀਤੀ ਜਾ ਰਹੀ ਹੈ, ਤੁਹਾਨੂੰ ਲੱਗਦਾ ਹੈ ਕਿ ਕਿਸਾਨ ਪੰਚਾਇਤ ਜਿਹੜੀ ਹੋਣ ਜਾ ਰਹੀ ਹੈ 12 ਤਰੀਕ ਨੂੰ, ਉਹਦੇ ਵਿੱਚ ਕਿਸਾਨ ਇੰਨੇ ਏਰੀਏ ਦੇ ਵਿੱਚ ਕਿਸਾਨ ਇਕੱਤਰ ਹੋ ਜਾਣਗੇ ਜਾਂ ਫਿਰ ਜਗ੍ਹਾ ਛੋਟੀ ਪੈ ਜਾਵੇਗੀ?
ਇਕੱਤਰ ਦਾ ਜੀ ਜਗ੍ਹਾ ਤਾਂ ਛੋਟੀ ਪਊ ਪਊ, ਸਾਨੂੰ ਪਤਾ ਹੀ ਹੈ। ਤੇ ਚਲੋ ਊਂ ਅਸੀਂ ਕਰਦੇ ਹਾਂ ਹਿਸਾਬ ਕਿਤਾਬ, ਉਵੇਂ ਕਰੀ ਜਾਂਦੇ ਹਾਂ, ਮਿੱਟੀ ਮੁੱਟੀ ਪਾਉਂਦੇ ਹਾਂ, ਟਰੇਲੀਆਂ ਲਿਆਉਂਦੇ ਹਾਂ।
ਇਹ ਟਰਾਲੀਆਂ ਹਟਾਈਆਂ ਜਾਣਗੀਆਂ ਜਿਹੜੀਆਂ ਲੱਗੀਆਂ ਹੋਈਆਂ ਨੇ ਜੀ?
ਤੇ ਆਹ ਕਰਾਂਗੇ ਜੀ, ਸਾਈਡ ਸੂਟ ਤੇ ਕਰਾਂਗੇ, ਥਾਂ ਦਾ ਬਣਾਵਾਂਗੇ, ਬਾਅਦ ਤੋਂ ਬਾਅਦ ਕਿੰਨੀ ਕੋਸਟ ਕਰਾਂਗੇ।
ਕੋਈ ਅੰਦਾਜ਼ਾ ਹੈ ਕਿੰਨੇ ਕੁ ਕਿਸਾਨ ਜਿਹੜੇ ਨੇ ਪਹੁੰਚ ਰਹੇ ਨੇ 12 ਵਾਲੀ ਪੰਚਾਇਤ ਦੇ ਵਿੱਚ?
ਨਾ ਜੀ, ਅੰਦਾਜ਼ਾ ਨਹੀਂ ਰਹਿਣਾ, ਅੰਦਾਜ਼ਾ ਦਾ ਨਹੀਂ ਰਹਿੰਦਾ ਜੀ ਇਹਨਾਂ ਦੇ, ਸਾਨੂੰ ਪਤਾ। ਵੱਧ ਤੋਂ ਵੱਧ 4 ਤਰੀਕ ਵਾਲੀ ਨੇ ਵੱਧ ਆਉਣਗੇ।
ਤਾਂ ਕਿਸਾਨਾਂ ਨੇ ਆਪਣੀ ਭਵਿੱਖਬਾਣੀ ਵੀ ਜਿਹੜੀ ਕੀਤੀ ਹੈ ਕਿ 4 ਤਰੀਕ ਵਾਲੀ ਮੀਟਿੰਗ ਤੋਂ ਜਿਹੜੀ ਪੰਚਾਇਤ ਹੁੰਦੀ ਹੈ 4 ਤਰੀਕ ਨੂੰ, ਪਿਛਲੀ ਲੰਘੀ 4 ਜਨਵਰੀ ਨੂੰ ਜਿਹੜੀ ਪੰਚਾਇਤ ਹੁੰਦੀ ਹੈ, ਉਸ ਤੋਂ ਵੀ ਜ਼ਿਆਦਾ ਜਿਹੜੇ ਲੋਕ ਨੇ, ਕਿਸਾਨ ਨੇ, ਉਹ ਇੱਥੇ ਪਹੁੰਚਣਗੇ ਤਾਂ ਜੋ ਸਰਕਾਰ ਦੇ ਉੱਤੇ 14 ਵਾਲੀ ਜਿਹੜੀ ਮੀਟਿੰਗ ਹੈ ਕੇਂਦਰ ਦੇ ਨਾਲ ਹੋਣੀ ਹੈ ਚੰਡੀਗੜ੍ਹ ਦੇ ਵਿੱਚ, ਉਸ ਨੂੰ ਲੈ ਕੇ ਦਬਾਅ ਬਣਾਇਆ ਜਾ ਸਕੇ। ਇਸ ਤੋਂ ਪਹਿਲਾਂ 11 ਨੂੰ ਰਤਨਪੁਰਾ ਦੇ ਵਿੱਚ, ਰਾਜਸਥਾਨ ਦੇ ਵਿੱਚ ਹੈ ਜੇ, ਉੱਥੇ ਕਿਸਾਨ ਮਹਾਪੰਚਾਇਤ ਹੋਵੇਗੀ। 12 ਨੂੰ ਖਨੌਰੀ ਬਾਰਡਰ ਤੇ, ਫਿਰ 13 ਤਰੀਕ ਨੂੰ ਸ਼ੰਭੂ ਬਾਰਡਰ ਦੇ ਉੱਪਰ ਕਿਸਾਨ ਪੰਚਾਇਤ ਕੀਤੀ ਜਾਵੇਗੀ। ਤਾਂ ਉਸ ਨੂੰ ਲੈ ਕੇ ਕਿਸਾਨਾਂ ਵੱਲੋਂ ਜਿਹੜੀਆਂ ਤਿਆਰੀਆਂ ਨੇ ਉਹ ਆਰੰਭ ਕਰ ਦਿੱਤੀਆਂ ਗਈਆਂ ਨੇ। ਤੁਸੀਂ ਅਨਮਿਊਟ ਦੇ ਨਾਲ ਜੁੜੇ ਰਹੋ, ਅਸੀਂ ਖਨੌਰੀ ਬਾਰਡਰ ਤੋਂ ਹੋਰ ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਬਹੁਤ ਬਹੁਤ ਧੰਨਵਾਦ।